ਸਤਿ ਸ਼੍ਰੀ ਅਕਾਲ ਜੀ। ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਚਰਨਜੀਤ ਸਿੰਘ ਸੁੱਚੋ ਦੁਆਰਾ ਲਿਖਿਆ ਗਿਆ ਨਾਵਲ ਮੌਤ ਦਾ ਰੇਗਿਸਤਾਨ ਦਾ ਭਾਗ ਚੌਥਾ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਸੇ ਤਰ੍ਹਾਂ ਰਾਤ ਦੇ ਢਾਈ ਵਜੇ ਤੱਕ ਤੋਰਨ ਤੋਂ ਬਾਅਦ ਸਾਨੂੰ ਡੋਂਕਰ ਕਹਿੰਦੇ, ਵਾਪਸ ਚੱਲੋ, ਅੱਜ ਤੁਹਾਨੂੰ ਸਪੇਨ ਵਾਲਾ ਡੋਂਕਰ ਮੋਰਾਕੋ ਤੋਂ ਲੈਣ ਨਹੀਂ ਆਇਆ। ਅਸੀਂ ਥੱਕੇ ਟੁੱਟੇ ਵਾਪਸ ਆਏ ਤੇ ਸੋ ਗਏ। ਹੁਣ ਇਹ ਸਿਲਸਿਲਾ ਰੋਜ਼ਾਨਾ ਹੀ ਚੱਲਣ ਲੱਗਾ। ਉਹ ਇਸੇ ਤਰ੍ਹਾਂ ਸਾਨੂੰ ਲੈ ਜਾਂਦੇ, ਤੋਰਦੇ ਤੇ ਫਿਰ ਵਾਪਸ। ਅਸੀਂ ਫਿਰ ਵਾਪਸ ਆ ਜਾਂਦੇ ਤੇ ਫਿਰ ਗੱਡੀਆਂ ਵਿੱਚ ਥੱਕੇ ਟੁੱਟੇ ਬੈਠ ਜਾਂਦੇ। ਗੱਡੀਆਂ ਲਗਾਤਾਰ ਦਸ ਗਿਆਰਾਂ ਘੰਟੇ ਚੱਲਦੀਆਂ ਦੁਬਾਰਾ ਹੋਰ ਪਾਸੇ ਵਾਲੇ ਬਾਰਡਰ ਤੇ ਜਾਣ ਲਈ ਬਗੈਰ ਹੀ ਕੁਝ ਖਾਧੇ ਪੀਤਿਆਂ। ਡੋਂਕਰ ਇੱਕ ਪਾਸਿਓਂ ਸਫਲ ਨਾ ਹੋਣ ਤੇ ਦੂਜੇ ਪਾਸਿਓਂ ਬਾਰਡਰ ਪਾਰ ਕਰਵਾਉਣ ਦਾ ਯਤਨ ਕਰ ਰਹੇ ਸਨ। ਮਿਸਾਲ ਵਜੋਂ ਮੰਨ ਲਓ ਕਿ ਜੇਕਰ ਅਸੀਂ ਅੱਜ ਪਾਕਿਸਤਾਨ ਜਾਣ ਲਈ ਪੰਜਾਬ ਤੋਂ ਬਾਰਡਰ ਪਾਰ ਕਰਨਾ ਹੈ, ਦੂਸਰੀ ਵਾਰੀ ਬਾਰਡਰ ਪਾਰ ਕਰਨ ਲਈ ਇਹ ਡੋਂਕਰ ਰਾਜਸਥਾਨ ਵਾਲੀ ਸਾਈਡ ਤੇ ਲੈ ਕੇ ਜਾਂਦੇ ਹਨ ਅਤੇ ਜੇਕਰ ਰਾਜਸਥਾਨ ਵਾਲੀ ਸਾਈਡ ਤੋਂ ਵੀ ਬਾਰਡਰ ਪਾਰ ਨਹੀਂ ਹੁੰਦਾ ਤਾਂ ਫਿਰ ਜੰਮੂ ਕਸ਼ਮੀਰ ਵਾਲੀ ਸਾਈਡ ਤੇ ਬਾਰਡਰ ਪਾਰ ਕਰਨ ਲਈ। ਇਸ ਤਰ੍ਹਾਂ ਜਦੋਂ ਅਸੀਂ ਬਾਰਡਰ ਦੇ ਨੇੜੇ ਬਾਰਡਰ ਪਾਰ ਕਰਨ ਲਈ ਰਾਤ ਨੂੰ ਟਰਾਈ ਮਾਰਦੇ ਤਾਂ ਸਾਡੇ ਪੈਰਾਂ ਦੇ ਨਿਸ਼ਾਨ ਰੇਤ ਤੇ ਲੱਗ ਜਾਂਦੇ। ਫਿਰ ਦੂਸਰੇ ਹੀ ਦਿਨ ਸਵੇਰ ਨੂੰ ਮੋਰਾਕੋ ਬਾਰਡਰ ਤੇ ਮਿਲਟਰੀ, ਜੋ ਕਿ ਹਰ ਰੋਜ਼ ਬਾਰਡਰ ਚੈੱਕ ਕਰਦੀ ਆ ਤੇ ਜਿੱਥੇ ਪੈਰਾਂ ਦੇ ਨਿਸ਼ਾਨ ਲੱਗੇ ਹੁੰਦੇ ਹਨ ਉੱਥੇ ਹੋਰ ਜ਼ਿਆਦਾ ਸਖਤਾਈ ਕਰ ਦਿੰਦੀ ਸੀ। ਇਸ ਤਰ੍ਹਾਂ ਸਾਨੂੰ ਇਹ ਡੋਂਕਰ ਭੇਡਾਂ ਬੱਕਰੀਆਂ ਵਾਂਗ ਗੱਡੀਆਂ ਉੱਤੇ ਲੱਦ ਕੇ ਬਿਨਾਂ ਕੁਝ ਖਾਧੇ ਪੀਤਿਆਂ ਘੁਮਾਉਂਦੇ ਰਹਿੰਦੇ ਤੇ ਬਾਰਡਰ ਤੋਂ ਪੰਜ ਛੇ ਘੰਟੇ ਪਿੱਛੇ ਸਾਨੂੰ ਧੁੱਪ ਵਿੱਚ ਹੀ ਉਤਾਰ ਦਿੰਦੇ। ਅਸੀਂ ਧੁੱਪ ਤੋਂ ਬਚਣ ਲਈ ਆਪਣੇ ਉੱਪਰ ਆਪਣੀਆਂ ਕਮੀਜ਼ਾਂ ਖੋਲ੍ਹ ਕੇ ਲੈਂਦੇ। ਇਹ ਡੋਂਕਰ ਸਾਨੂੰ ਛੱਡ ਕੇ ਚਲੇ ਜਾਂਦੇ। ਦੂਸਰੇ ਦਿਨ ਪਾਣੀ ਲੈ ਕੇ ਆਉਂਦੇ ਤੇ ਖਾਣ ਲਈ ਚੌਲ। ਅਸੀਂ ਇਹ ਦਿਨ ਬੁਰੀ ਤਰ੍ਹਾਂ ਕੱਟੇ ਕਿਉਂਕਿ ਪਾਣੀ ਵੀ ਮਿਣ ਕੇ ਮਿਲਦਾ ਸੀ, ਚੌਲ ਵੀ ਮਿਣ ਕੇ ਮਿਲਦੇ ਸੀ ਤੇ ਜਿੱਥੇ ਰੇਤ ਵਿੱਚ ਅਸੀਂ ਰਹਿੰਦੇ ਸੀ ਉੱਥੇ ਛੋਟੇ-ਛੋਟੇ ਬੂਝੇ ਹੁੰਦੇ ਤੇ ਨਾਲ ਸੱਪਾਂ ਤੇ ਚੂਹਿਆਂ ਦੀਆਂ ਖੁੱਡਾਂ ਹੁੰਦੀਆਂ। ਕਈ ਵਾਰ ਅਸੀਂ ਸੱਪਾਂ ਨੂੰ ਵੇਖਿਆ ਵੀ ਤੇ ਮਾਰਿਆ ਵੀ। ਫਿਰ ਇੱਕ ਦਿਨ ਸਾਡੇ ਮਾਲੀ ਦੇਸ਼ ਵਾਲੇ ਏਜੰਟ ਅਜੇ ਅਤੇ ਰਾਜੇਸ਼ ਦਾ ਫੋਨ ਸਾਡੇ ਡੋਂਕਰਾਂ ਦੇ ਇੰਟਰਨੈਸ਼ਨਲ ਵਾਇਰਲੈਸ ਸੈੱਟ ਤੇ ਆਇਆ। ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਮੈਨੂੰ ਪੁੱਛਣ ਲੱਗੇ, ਕਿਸੇ ਚੀਜ਼ ਦੀ ਜ਼ਰੂਰਤ ਆ? ਮੈਂ ਉਹਨਾਂ ਨੂੰ ਰੋ ਰੋ ਕੇ ਕਿਹਾ, ਸਾਨੂੰ ਸਿਰਫ ਪਾਣੀ ਚਾਹੀਦਾ ਆ। ਇਹ ਲੋਕ ਸਾਨੂੰ ਪਾਣੀ ਵੀ ਨਹੀਂ ਦੇ ਰਹੇ, ਨਾ ਹੀ ਕੁਝ ਖਾਣ ਨੂੰ ਦਿੰਦੇ ਹਨ। ਅਸੀਂ ਰੇਤ ਦੇ ਵਿੱਚ ਹੀ ਦਿਨ ਕੱਟ ਰਹੇ ਹਾਂ ਤੇ ਰੇਤ ਦੇ ਵਿੱਚ ਹੀ ਰਾਤ।
ਦਿਨ ਵੇਲੇ ਹੱਦ ਤੋਂ ਵੱਧ ਧੁੱਪ ਹੁੰਦੀ ਸੀ ਤੇ ਰਾਤ ਨੂੰ ਬਹੁਤ ਠੰਡ ਹੁੰਦੀ ਸੀ। ਦਿਨ ਦੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਹਰ ਰੋਜ਼ ਸਾਡੀ ਮੌਤ ਤੋਂ ਵੀ ਬਦਤਰ ਹਾਲਤ ਹੁੰਦੀ ਸੀ, ਕਿਉਂਕਿ ਪੱਥਰ ਦੇ ਪਹਾੜ ਸਾਡੇ ਤੋਂ ਕਾਫੀ ਦੂਰ ਸਨ। ਰੇਤਾ ਹੋਣ ਕਰਕੇ ਕੋਈ ਦਰਖਤ ਨਹੀਂ ਸੀ। ਰਾਤ ਨੂੰ ਅਸੀਂ ਸਾਰੇ ਮੁੰਡੇ ਛਾਤੀਆਂ ਭਾਰ ਲੰਮੇ ਪੈ ਜਾਂਦੇ ਸੀ ਤਾਂ ਕਿ ਸਾਨੂੰ ਠੰਡ ਨਾ ਲੱਗੇ। ਕਈ ਵਾਰੀ ਲਗਾਤਾਰ ਦੋ ਦੋ ਤਿੰਨ ਤਿੰਨ ਦਿਨ ਹਵਾ ਵਗਦੀ ਰਹਿੰਦੀ, ਜਿਸ ਕਰਕੇ ਅਸੀਂ ਚੌਲ ਵੀ ਨਹੀਂ ਸੀ ਬਣਾ ਸਕਦੇ ਤੇ ਨਾ ਹੀ ਕਿਸੇ ਨਾਲ ਗੱਲ ਕਰ ਸਕਦੇ। ਬਸ ਆਪਣੇ ਮੂੰਹ ਤੇ ਸਿਰ ਕੱਪੜੇ ਨਾਲ ਬੰਨ੍ਹ ਕੇ ਪਏ ਰਹਿੰਦੇ। ਰਾਤ ਨੂੰ ਸਾਡੇ ਸਰੀਰ ਵੀ ਰੇਤੇ ਨਾਲ ਭਰ ਜਾਂਦੇ ਸੀ। ਚੌਦਾਂ ਪੰਦਰਾਂ ਦਿਨਾਂ ਬਾਅਦ ਅਸੀਂ ਡੋਂਕਰਾਂ ਦੀਆਂ ਮਿੰਨਤਾਂ ਕਰਦੇ ਰਹੇ, ਜਾਂ ਸਾਨੂੰ ਪੁਲਿਸ ਕੋਲੋਂ ਫੜਵਾ ਦਿਓ ਜਾਂ ਵਾਪਸ ਇੰਡੀਆ ਭੇਜ ਦਿਓ। ਅੱਗੋਂ ਸਾਨੂੰ ਡੋਂਕਰ ਮਖੌਲ ਭਰੇ ਲਹਿਜੇ ਨਾਲ ਕਹਿੰਦੇ, ਹੁਣ ਤੁਸੀਂ ਪਿੱਛੇ ਨਹੀਂ, ਅੱਗੇ ਹੀ ਜਾਓਗੇ। ਸਾਡਾ ਇੱਕ ਇੱਕ ਪਲ ਰੋ ਰੋ ਕੇ ਨਿਕਲਦਾ ਸੀ। ਭੈਣ ਭਰਾਵਾਂ ਨੂੰ ਯਾਦ ਕਰਕੇ ਮਾਤਾ ਦੇ ਹੱਥਾਂ ਦੀਆਂ ਰੋਟੀਆਂ ਖਾਣ ਨੂੰ ਤਰਸਦੇ ਸਾਂ। ਜਦੋਂ ਵੀ ਸਾਨੂੰ ਭੁੱਖ ਲੱਗਦੀ ਸੀ, ਸਾਨੂੰ ਰੋਟੀ ਤਾਂ ਮਿਲਦੀ ਨਹੀਂ ਸੀ। ਅਸੀਂ ਸਾਰੇ ਮੁੰਡੇ ਇਕੱਠੇ ਹੋ ਕੇ ਆਪਣੇ ਘਰ ਦੀਆਂ ਰੋਟੀਆਂ ਦੀਆਂ ਗੱਲਾਂ ਕਰਕੇ ਗੱਲਾਂ ਗੱਲਾਂ ਵਿੱਚ ਹੀ ਰੋਟੀ ਖਾਂਦੇ ਸੀ ਤੇ ਆਪਣੀ ਪਿਆਸ ਬੁਝਾਉਣ ਲਈ ਠੰਡੇ ਮਿੱਠੇ ਜਲ ਤੇ ਛਬੀਲਾਂ ਵਾਲੇ ਪਾਣੀ ਨੂੰ ਯਾਦ ਕਰਕੇ ਗੱਲਾਂ ਗੱਲਾਂ ਨਾਲ ਹੀ ਪਾਣੀ ਪੀਂਦੇ ਸੀ। ਅਸੀਂ ਸੱਚੇ ਪਾਤਸ਼ਾਹ ਅੱਗੇ ਇਹੋ ਅਰਦਾਸਾਂ ਕਰਦੇ ਸੀ, ਹੇ ਪਾਤਸ਼ਾਹ, ਸਾਨੂੰ ਇੱਕ ਵਾਰ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ, ਗੁਰੂਆਂ ਦੀ ਧਰਤੀ ਤੇ ਇੱਕ ਵਾਰ ਵਾਪਸ ਲੈ ਜਾਓ। ਅਸੀਂ ਦੁਬਾਰਾ ਕਦੇ ਵੀ ਆਪਣੇ ਗੁਰੂਆਂ ਪੀਰਾਂ ਦੀ ਪੰਜਾਬ ਦੀ ਧਰਤੀ ਨੂੰ ਛੱਡ ਕੇ ਜਾਣ ਦਾ ਨਾਂ ਨਹੀਂ ਲਵਾਂਗੇ। ਅਸੀਂ ਆਪਣੀ ਸਾਰੀ ਰਹਿੰਦੀ ਉਮਰ ਪੰਜਾਬ ਦੀ ਧਰਤੀ ਮਾਂ ਦੀ ਕੁੱਖ ਵਿੱਚ ਹੀ ਬਤੀਤ ਕਰਾਂਗੇ। ਕਦੇ ਵੀ ਵਿਦੇਸ਼ ਜਾਣ ਦਾ ਨਾਂ ਨਹੀਂ ਲਵਾਂਗੇ। ਸਗੋਂ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਾਂਗੇ ਕਿ ਕੋਈ ਵੀ ਵਿਦੇਸ਼ ਜਾਣ ਦੀ ਗਲਤੀ ਨਾ ਕਰੇ, ਕਿਉਂਕਿ ਸਾਨੂੰ ਵੀ ਇਹਨਾਂ ਸਾਰੀਆਂ ਗੱਲਾਂ ਦਾ ਅੱਜ ਇਸ ਰੇਤ ਦੇ ਜੰਗਲ ਵਿੱਚ ਆ ਕੇ ਪਤਾ ਲੱਗਿਆ ਆ ਕਿ ਸਾਡੇ ਪੰਜਾਬ ਦੇ ਗੁਰੂਆਂ ਦੀ ਧਰਤੀ ਤੇ ਰੇਤ ਦੇ ਜੰਗਲ ਦਾ ਕੀ ਫਰਕ ਆ। ਅਸੀਂ ਇੱਥੇ ਪਾਣੀ ਨੂੰ ਤਰਸ ਰਹੇ ਹਾਂ, ਪੰਜਾਬ ਵਿੱਚ ਅਸੀਂ ਪਾਣੀ ਦੀਆਂ ਛਬੀਲਾਂ ਲਾਉਂਦੇ ਹਾਂ। ਇੱਥੇ ਅਸੀਂ ਭੁੱਖ ਨਾਲ ਮਰ ਰਹੇ ਹਾਂ, ਪੰਜਾਬ ਵਿੱਚ ਅਸੀਂ ਭੁੱਖਿਆਂ ਲਈ ਲੰਗਰ ਲਾਉਂਦੇ ਹਾਂ। ਇੱਥੇ ਅਸੀਂ ਛਾਵੇਂ ਬੈਠਣ ਨੂੰ ਤਰਸਦੇ ਹਾਂ ਤੇ ਪੰਜਾਬ ਵਿੱਚ ਅਸੀਂ ਆਰਾਮ ਲਈ ਸਰਾਵਾਂ ਬਣਾਈਆਂ ਹੋਈਆਂ ਹਨ। ਜਦੋਂ ਵੀ ਸਾਨੂੰ ਥੋੜ੍ਹੇ ਥੋੜ੍ਹੇ ਚੌਲ ਮਿਲਦੇ, ਅਸੀਂ ਸਾਰੇ ਅਰਦਾਸ ਕਰਕੇ ਤੇ ਫਿਰ ਬੈਠ ਕੇ ਚੌਲ ਖਾਂਦੇ। ਇਸ ਤਰ੍ਹਾਂ ਪਾਣੀ ਪੀਣ ਤੋਂ ਪਹਿਲਾਂ ਅਸੀਂ ਖੜ੍ਹੇ ਹੋ ਕੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪੂਰੀ ਅਰਦਾਸ ਕਰਕੇ ਫਿਰ ਪਾਣੀ ਪੀਂਦੇ। ਭਾਵੇਂ ਅਸੀਂ ਸਾਰੇ ਸੰਤੇ ਮੁੰਡੇ ਕਲੀਨ ਸੇਵ ਸੀ, ਕੋਈ ਵੀ ਸਰਦਾਰ ਨਹੀਂ ਸੀ। ਅਸੀਂ ਭਾਵੇਂ ਆਪਣੇ ਘਰਦਿਆਂ ਤੋਂ ਬਹੁਤ ਦੂਰ ਸੀ, ਪਰ ਅਸੀਂ ਵਾਹਿਗੁਰੂ ਦੇ ਬਹੁਤ ਨੇੜੇ ਸੀ, ਕਿਉਂਕਿ ਇੰਨੀ ਜ਼ਿਆਦਾ ਧੁੱਪ, ਠੰਡ ਤੇ ਭੁੱਖ ਪਿਆਸ ਵਿੱਚ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਸਰੀਰਕ ਤੌਰ ਤੇ ਕੋਈ ਦੁੱਖ ਜਾਂ ਬਿਮਾਰੀ ਨਹੀਂ ਲੱਗੀ। ਇਸ ਦਾ ਮਤਲਬ ਆ ਵਾਹਿਗੁਰੂ ਸਾਡੇ ਨੇੜੇ ਆ ਤੇ ਦੁੱਖ ਤੇ ਬਿਮਾਰੀਆਂ ਸਾਡੇ ਤੋਂ ਦੂਰ ਹਨ। ਅਸੀਂ ਭੁੱਖੇ ਪਿਆਸੇ ਹੀ ਸਵੇਰ ਸ਼ਾਮ ਨਿਤਨੇਮ ਕਰਦੇ ਤੇ ਵਾਹਿਗੁਰੂ ਨੂੰ ਹਰ ਵੇਲੇ ਯਾਦ ਰੱਖਦੇ, ਜਿਸ ਕਰਕੇ ਸਾਡੇ ਅੰਦਰ ਇੱਕ ਚੰਗੀ ਸੋਚ ਨੇ ਜਨਮ ਲਿਆ। ਅੱਜ ਸਾਨੂੰ ਪੰਦਰਾਂ ਦਿਨ ਹੋ ਗਏ ਇਸ ਰੇਤ ਦੇ ਜੰਗਲ ਵਿੱਚ ਆਇਆਂ ਨੂੰ। ਅਸੀਂ ਸੈਂਤੀ ਮੁੰਡੇ ਅਲੱਗ ਬੈਠੇ ਸੀ ਤੇ ਨੌ ਨੀਗਰੋ ਸਾਡੇ ਤੋਂ ਸੌ ਗਜ ਦੂਰ ਬੈਠੇ ਸੀ। ਡੋਂਕਰਾਂ ਨੇ ਨੀਗਰੋ ਨੂੰ ਦੋ ਕੈਨੀਆਂ ਪਾਣੀ ਦੀਆਂ ਦੇ ਕੇ ਕਿਹਾ ਕਿ ਇਹ ਪਾਣੀ ਸਾਰੇ ਜਣੇ ਵੰਡ ਲਓ, ਅਸੀਂ ਤਿੰਨ ਦਿਨਾਂ ਬਾਅਦ ਵਾਪਸ ਆਵਾਂਗੇ। ਜਦੋਂ ਅਸੀਂ ਨੀਗਰੋਆਂ ਕੋਲੋਂ ਪੰਜ ਜਣੇ ਪਾਣੀ ਲੈਣ ਗਏ ਤਾਂ ਉਹਨਾਂ ਨੇ ਸਾਨੂੰ ਇੱਕ ਕੈਨੀ ਪਾਣੀ ਦੀ ਦੇ ਦਿੱਤੀ। ਅਸੀਂ ਕਿਹਾ, ਤੁਸੀਂ ਨੌ ਜਣੇ ਪਾਣੀ ਦੀ ਅੱਧੀ ਕੈਨੀ ਰੱਖ ਲਓ ਤੇ ਸਾਨੂੰ ਪਾਣੀ ਦੀ ਡੇਢ ਕੈਨੀ ਦੇ ਦਿਓ। ਉਹ ਕਹਿੰਦੇ, ਇੱਕ ਕੈਨੀ ਸਾਡੀ ਅਤੇ ਇੱਕ ਤੁਹਾਡੀ। ਫਿਰ ਵੀ ਜਦੋਂ ਅਸੀਂ ਕੈਨੀ ਨੂੰ ਹੱਥ ਪਾਉਣ ਲੱਗੇ ਤਾਂ ਇੱਕ ਨੀਗਰੋ ਨੇ ਬਿੱਕਰ ਨੂੰ ਧੱਕਾ ਮਾਰਿਆ ਤੇ ਸਾਨੂੰ ਪੈ ਗਏ। ਉਹਨਾਂ ਨਾਲ ਕਾਫੀ ਹੱਥੋਂ ਪਾਈ ਹੋਈ। ਸਾਡਾ ਰੌਲਾ ਸੁਣ ਕੇ ਬਾਕੀ ਦੇ ਮੁੰਡੇ ਵੀ ਆ ਗਏ। ਹੁਣ ਨੀਗਰੋ ਡਰ ਗਏ। ਅਸੀਂ ਉਹਨਾਂ ਨੂੰ ਅੱਧੀ ਕੈਨੀ ਪਾਣੀ ਦੀ ਦੇ ਦਿੱਤੀ ਤੇ ਡੇਢ ਕੈਨੀ ਲੈ ਕੇ ਆ ਗਏ। ਇਸ ਲੜਾਈ ਦੇ ਕਾਰਨ ਜਦੋਂ ਰਾਤ ਹੋਈ ਤਾਂ ਨੀਗਰੋ ਵੀ ਸਾਰੀ ਰਾਤ ਨਾ ਸੁੱਤੇ ਤੇ ਨਾ ਨੀਗਰੋਆਂ ਤੋਂ ਡਰਦੇ ਅਸੀਂ ਸੁੱਤੇ। ਸਾਨੂੰ ਵੀ ਖਦਸ਼ਾ ਸੀ ਤੇ ਉਹਨਾਂ ਨੂੰ ਵੀ ਹੋਵੇਗਾ ਕਿ ਕਿਤੇ ਰਾਤ ਨੂੰ ਸਾਨੂੰ ਸੁੱਤਿਆਂ ਪਿਆਂ ਨੂੰ ਮਾਰ ਕੇ ਸਾਡਾ ਪਾਣੀ ਨਾ ਲੈ ਜਾਣ। ਮੈਂ ਸੋਚ ਰਿਹਾ ਸੀ ਕਿ ਅਸੀਂ ਪਾਣੀ ਦੀਆਂ ਛਬੀਲਾਂ ਲਾਉਣ ਵਾਲੀ ਕੌਮ ਆਂ, ਪਰ ਅੱਜ ਅਸੀਂ ਪਾਣੀ ਦੀ ਹੀ ਖਾਤਰ ਲੜ ਰਹੇ ਹਾਂ। ਇਹ ਵੀ ਸਾਡੀ ਇੱਕ ਮਜਬੂਰੀ ਸੀ। ਕਈ ਵਾਰ ਸਾਡੇ ਵਿੱਚੋਂ ਵੀ ਕਈ ਮੁੰਡੇ ਸਾਰੀ ਸਾਰੀ ਰਾਤ ਸੌਂਦੇ ਨਹੀਂ ਸੀ। ਕਿਉਂ? ਇਸ ਲਈ ਕਿ ਜਦੋਂ ਬਾਕੀ ਸਾਰੇ ਸੌਂ ਜਾਂਦੇ ਸੀ ਤਾਂ ਕਈ ਮੁੰਡੇ ਰਾਤ ਨੂੰ ਪਾਣੀ ਚੋਰੀ ਕਰਕੇ ਪੀ ਜਾਂਦੇ ਸੀ। ਜਦੋਂ ਸਵੇਰ ਨੂੰ ਪਾਣੀ ਵੰਡਣ ਲੱਗਣਾ ਤਾਂ ਪਾਣੀ ਘੱਟ ਹੋਣਾ। ਫਿਰ ਅਸੀਂ ਸਮਝ ਗਏ ਕਿ ਸਾਡੇ ਵਿੱਚ ਵੀ ਕੋਈ ਪਾਣੀ ਚੋਰ ਹਨ। ਫਿਰ ਅਸੀਂ ਸਲਾਹ ਕਰਨ ਲੱਗੇ ਕਿ ਆਪਣਿਆਂ ਤੋਂ ਪਾਣੀ ਦੀ ਰਾਖੀ ਕਿਵੇਂ ਕਰੀਏ। ਹੱਲ ਨਿਕਲ ਆਇਆ। ਹੁਣ ਅਸੀਂ ਪਾਣੀ ਦੀਆਂ ਕੇਨੀਆਂ ਨੂੰ ਢੱਕਣ ਨਾਲ ਬੰਦ ਕਰਕੇ ਸੌਣ ਤੋਂ ਪਹਿਲਾਂ ਰੇਤ ਵਿੱਚ ਟੋਆ ਪੁੱਟ ਕੇ ਹੇਠਾਂ ਦੱਬ ਦਿੰਦੇ ਤੇ ਆਪ ਉੱਪਰ ਸੌਂ ਜਾਂਦੇ। ਰਾਤ ਦੇ ਬੀਆਬਾਨ ਵਿੱਚ ਸਾਨੂੰ ਆਪਣੇ ਡਾਲਰਾਂ, ਪੌਂਡਾਂ ਤੇ ਯੂਰੋਆਂ ਦੇ ਚੋਰੀ ਹੋਣ ਦਾ ਓਨਾ ਡਰ ਨਹੀਂ ਸੀ ਜਿੰਨਾ ਸਾਨੂੰ ਪਾਣੀ ਚੋਰੀ ਹੋਣ ਦਾ ਡਰ ਸੀ। ਅਸੀਂ ਤਿੰਨ ਟਾਈਮ ਪਾਣੀ ਵੰਡਦੇ ਸੀ, ਅੱਧਾ ਅੱਧਾ ਗਲਾਸ। ਅਸੀਂ ਸਾਰਿਆਂ ਨੇ ਆਪੋ ਆਪਣੀਆਂ ਬੋਤਲਾਂ ਰੱਖੀਆਂ ਸੀ ਜਿਨ੍ਹਾਂ ਵਿੱਚ ਅਸੀਂ ਪਾਣੀ ਜਮ੍ਹਾਂ ਰੱਖਦੇ ਸੀ। ਫਿਰ ਸਾਨੂੰ ਪੱਚੀ ਦਿਨਾਂ ਬਾਅਦ ਫਿਰ ਦਸਵੀਂ ਡੋਂਕੀ ਤੇ ਲੈ ਜਾਣ ਲਈ ਨਵੇਂ ਡੋਂਕਰ ਲੈਣ ਆਏ। ਉਹਨਾਂ ਨੇ ਕਿਹਾ, ਜਲਦੀ ਜਲਦੀ ਗੱਡੀਆਂ ਵਿੱਚ ਬੈਠੋ। ਅਸੀਂ ਕਾਹਲੀ ਨਾਲ ਤਿਆਰ ਹੋਏ। ਸ਼ਾਮ ਦੇ ਸੱਤ ਵਜੇ ਸੀ। ਅਸੀਂ ਸਾਰੇ ਤੇ ਨੀਗਰੋ ਉਸੇ ਵੇਲੇ ਗੱਡੀਆਂ ਵਿੱਚ ਬੈਠ ਗਏ। ਡੋਂਕਰਾਂ ਨੇ ਜਦੋਂ ਸਾਡੀ ਗਿਣਤੀ ਕੀਤੀ ਤਾਂ ਨੀਗਰੋ ਨੂੰ ਬਾਹਾਂ ਤੋਂ ਫੜ ਕੇ ਥੱਲੇ ਉਤਾਰਦੇ ਹੋਏ ਕਿਹਾ, ਤੁਸੀਂ ਇੱਥੇ ਬੈਠੋ, ਅਸੀਂ ਬਾਅਦ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ। ਉਹਨਾਂ ਦੀ ਗੱਲ ਸੁਣ ਕੇ ਨੀਗਰੋ ਬਹੁਤ ਉੱਚੀ ਉੱਚੀ ਰੋਣ ਲੱਗੇ। ਉਹ ਡੌਂਕਰਾਂ ਦੇ ਪੈਰ ਫੜ ਕੇ ਕਹਿਣ ਲੱਗੇ, ਸਾਨੂੰ ਨਾਲ ਹੀ ਲੈ ਜਾਇਓ। ਪਰ ਡੌਂਕਰਾਂ ਨੇ ਗਾਲਾਂ ਕੱਢ ਕੱਢ ਕੇ ਉਹਨਾਂ ਨੂੰ ਉੱਥੇ ਹੀ ਬੈਠਣ ਲਈ ਕਿਹਾ। ਉਹਨਾਂ ਨੀਗਰੋਆਂ ਦੀ ਹਾਲਤ ਵੇਖ ਕੇ ਸਾਡਾ ਵੀ ਰੋਣਾ ਨਿਕਲ ਆਇਆ, ਪਰ ਡੌਂਕਰ ਉਹਨਾਂ ਨੌ ਨੀਗਰੋਆਂ ਨੂੰ ਉੱਥੇ ਹੀ ਛੱਡ ਕੇ ਭੱਜ ਆਏ। ਸੱਚਾ ਪਾਤਸ਼ਾਹ ਜਾਣਦਾ ਆ ਕਿ ਉਹਨਾਂ ਦੀ ਕੀ ਹਾਲਤ ਹੋਈ ਹੋਵੇਗੀ। ਜਦੋਂ ਵੀ ਰਾਤ ਨੂੰ ਸਾਡੀਆਂ ਗੱਡੀਆਂ ਬਾਰਡਰ ਵੱਲ ਜਾਂਦੀਆਂ ਤਾਂ ਗੱਡੀਆਂ ਦੀਆਂ ਲਾਈਟਾਂ ਬਿਲਕੁਲ ਬੰਦ ਹੁੰਦੀਆਂ ਸਨ। ਅੱਜ ਅਸੀਂ ਬਾਰਡਰ ਤੋਂ ਵੀਹ ਪੱਚੀ ਕਿਲੋਮੀਟਰ ਪਿੱਛੇ ਸੀ ਤਾਂ ਪਹਿਲੀ ਵਾਰ ਦੇਖਿਆ ਕਿ ਛੋਟੇ-ਛੋਟੇ ਦਰਖਤਾਂ ਦੇ ਵਿੱਚੋਂ ਸਾਡੇ ਡੌਂਕਰ ਗੱਡੀ ਲੈ ਕੇ ਜਾਂਦੇ ਸੀ। ਰਾਤ ਦੇ ਸਾਢੇ ਗਿਆਰਾਂ ਵਜੇ ਦਾ ਸਮਾਂ ਸੀ। ਅਚਾਨਕ ਜਾਂਦੇ ਜਾਂਦੇ ਸਾਡੇ ਤੋਂ ਅੱਗੇ ਵਾਲੀ ਗੱਡੀ ਇੱਕ ਟੋਏ ਵਿੱਚ ਡਿੱਗ ਪਈ ਤੇ ਉੱਥੇ ਚੀਕ ਚਿਹਾੜਾ ਪੈ ਗਿਆ, ਪਰ ਵਾਹਿਗੁਰੂ ਨੇ ਸਾਨੂੰ ਬਚਾ ਲਿਆ। ਡੌਂਕਰਾਂ ਨੇ ਸਾਨੂੰ ਚੁੱਪ ਕਰਾ ਕੇ ਟੋਏ ਵਿੱਚੋਂ ਗੱਡੀ ਕੱਢੀ ਤੇ ਫਿਰ ਤੁਰ ਪਏ। ਅੱਧੇ ਘੰਟੇ ਬਾਅਦ ਸਾਨੂੰ ਗੱਡੀਆਂ ਵਿੱਚੋਂ ਉਤਾਰ ਲਿਆ। ਹੁਣ ਸਾਡੀਆਂ ਦੋ ਦੋ ਲਾਈਨਾਂ ਬਣਾ ਲਈਆਂ। ਇੱਕ ਲਾਈਨ ਵਿੱਚ ਸਭ ਤੋਂ ਅੱਗੇ ਮੈਂ ਸੀ ਤੇ ਦੂਜੀ ਲਾਈਨ ਵਿੱਚ ਸਭ ਤੋਂ ਅੱਗੇ ਮਹਿਤਪੁਰੀ ਉਲੰਦਨੀ ਦਾ ਮੁੰਡਾ ਸੀ। ਡੋਂਕਰ ਸਾਡੇ ਅੱਗੇ ਸੀ। ਰਾਤ ਦੇ ਇੱਕ ਡੇਢ ਵਜੇ ਬਾਰਡਰ ਤੋਂ ਅਸੀਂ ਸਿਰਫ ਅੱਧਾ ਕਿਲੋਮੀਟਰ ਪਿੱਛੇ ਸੀ। ਇੱਕ ਛੋਟੀ ਜਿਹੀ ਕਿੱਕਰ ਦੇ ਪਿੱਛੇ ਤੇ ਸਾਹਮਣੇ ਮੋਰਾਕੋ ਦੇ ਬਾਰਡਰ ਤੇ ਫੌਜੀਆਂ ਦੀਆਂ ਗੱਡੀਆਂ ਥੋੜ੍ਹੇ-ਥੋੜ੍ਹੇ ਫਾਸਲੇ ਤੇ ਘੁੰਮਦੀਆਂ ਸੀ। ਉਹਨਾਂ ਗੱਡੀਆਂ ਦੇ ਉੱਪਰ ਇੱਕ ਬਹੁਤ ਹੀ ਤੇਜ਼ ਲਾਈਟ ਲੱਗੀ ਸੀ ਜੋ ਆਲੇ ਦੁਆਲੇ ਘੁੰਮ ਰਹੀ ਸੀ। ਉਸ ਲਾਈਟ ਦੇ ਕੋਲ ਫੌਜੀ ਖੜੇ ਦਿਸਦੇ ਸਨ। ਸਾਨੂੰ ਪਤਾ ਲੱਗ ਗਿਆ ਕਿ ਜਦੋਂ ਲਾਈਟ ਦੇ ਚਾਨਣ 'ਚ ਕੋਈ ਬੰਦਾ ਉਹਨਾਂ ਫੌਜੀਆਂ ਨੂੰ ਦਿਸਦਾ ਹੈ ਤਾਂ ਉਹ ਉਸੇ ਟਾਈਮ ਗੋਲੀਆਂ ਚਲਾ ਦਿੰਦੇ ਹਨ। ਜਦੋਂ ਗੱਡੀ ਦੀ ਲਾਈਟ ਸਾਡੇ ਵੱਲ ਨੂੰ ਪੈਂਦੀ, ਅਸੀਂ ਸਾਰੇ ਲੰਮੇ ਪੈ ਜਾਂਦੇ। ਸਾਡਾ ਇੱਕ ਡੌਂਕਰ ਮੋਰਾਕੋ ਦੇ ਬਾਰਡਰ ਤੇ ਸੌ ਗਜ ਪਿੱਛੇ ਸੀ। ਉਹ ਸਾਨੂੰ ਇਹ ਕਹਿ ਕੇ ਅੱਗੇ ਨੂੰ ਚਲਾ ਗਿਆ ਕਿ ਤੁਸੀਂ ਇੱਥੇ ਖੜੋ, ਮੈਂ ਮੋਰਾਕੋ ਦੇ ਫੌਜੀ ਅਫਸਰ ਨਾਲ ਬਾਰਡਰ ਪਾਰ ਕਰਨ ਲਈ ਸੈਟਿੰਗ ਕੀਤੀ ਹੋਈ ਆ, ਮੈਂ ਹੁਣੇ ਆਇਆ। ਅਸੀਂ ਅਜੇ ਖੜੇ ਸੀ ਕਿ ਅਚਾਨਕ ਹੀ ਮਿਲਟਰੀ ਵਾਲੀ ਗੱਡੀ ਦੀ ਲਾਈਟ ਸਾਡੇ ਵੱਲ ਪਈ। ਲਾਈਟ ਸਾਡੇ ਤੇ ਪੈਂਦੇ ਹੀ ਮੋਰਾਕੋ ਦੀ ਮਿਲਟਰੀ ਨੇ ਗੋਲੀ ਚਲਾ ਦਿੱਤੀ। ਸਾਡੇ ਵਾਲਾ ਡੌਂਕਰ ਚੀਕਾਂ ਮਾਰਦਾ ਥੱਲੇ ਡਿੱਗ ਪਿਆ। ਅਸੀਂ ਸਾਰੇ ਘਬਰਾ ਗਏ। ਅਸੀਂ ਸਮਝਿਆ ਕਿ ਇਹ ਡੌਂਕਰ ਤਾਂ ਮਰ ਗਿਆ। ਅਸੀਂ ਬਾਕੀ ਸਾਰੇ ਮੁੰਡੇ ਇੱਕ ਦੂਜੇ ਤੋਂ ਅੱਗੇ ਚੀਕਾਂ ਮਾਰਦੇ ਹੋਏ ਭੱਜਣ ਲੱਗ ਪਏ। ਮੋਰਾਕੋ ਦੀ ਮਿਲਟਰੀ ਨੇ ਸਾਡੇ ਉੱਤੇ ਵੀ ਸਤਾਰਾਂ ਅਠਾਰਾਂ ਗੋਲੀਆਂ ਚਲਾਈਆਂ, ਪਰ ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਨਾਲ ਸਾਨੂੰ ਬਚਾ ਲਿਆ। ਮੈਂ ਸੋਚ ਰਿਹਾ ਸੀ ਕਿ ਸੱਚੇ ਪਾਤਸ਼ਾਹ ਦੇ ਸਰੂਪ ਗੁਟਕਾ ਸਾਹਿਬ ਮੇਰੇ ਕੋਲ ਸੀ, ਤਾਂ ਹੀ ਇਸ ਔਖੇ ਸਮੇਂ ਬਚਾਅ ਹੋ ਗਿਆ। ਮੈਂ ਗੁਟਕਾ ਸਾਹਿਬ ਹਮੇਸ਼ਾ ਪਾ ਕੇ ਬੈਲਟ ਵਿੱਚ ਪਾ ਕੇ ਆਪਣੇ ਲੱਕ ਦੁਆਲੇ ਬੈਲਟ ਬੰਨ੍ਹ ਲੈਂਦਾ ਸੀ।
ਅਸੀਂ ਦੌੜ ਰਹੇ ਸੀ। ਇੱਕ ਕਿਲੋਮੀਟਰ ਦੌੜਨ ਤੋਂ ਬਾਅਦ ਅਸੀਂ ਸਾਹ ਲਿਆ। ਗੋਲੀਆਂ ਚੱਲਦੀਆਂ ਵੇਖ ਕੇ ਸਾਡੀ ਤਾਂ ਭੁੱਖ ਤੇ ਪਿਆਸ ਵੀ ਜਾਂਦੀ ਲੱਗੀ। ਅਸੀਂ ਸਾਰੇ ਆਪਣੀ ਕਿਸਮਤ ਨੂੰ ਰੋਂਦੇ ਸੀ। ਮੌਤ ਹਮੇਸ਼ਾ ਸਾਡੇ ਨਾਲ ਪਰਛਾਵਾਂ ਬਣ ਕੇ ਸਾਡੇ ਪੈਰਾਂ 'ਚ ਰਹਿੰਦੀ ਸੀ, ਪਰ ਸੱਚੇ ਪਾਤਸ਼ਾਹ ਦਾ ਮਿਹਰਾਂ ਭਰਿਆ ਹੱਥ ਸਾਡੇ ਸਿਰ ਤੇ ਰਹਿੰਦਾ ਸੀ, ਜਿਸ ਕਰਕੇ ਅਸੀਂ ਮੌਤ ਤੋਂ ਬਚਦੇ ਰਹੇ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਈ। ਹੁਣ ਜਦੋਂ ਸਾਡਾ ਡੌਂਕਰਾਂ ਨਾਲ ਆਹਮਣਾ ਸਾਹਮਣਾ ਹੋਇਆ ਤੇ ਉਹ ਕਹਿਣ ਲੱਗੇ, ਤੁਸੀਂ ਗੋਲੀਆਂ ਚੱਲਣ ਵੇਲੇ ਦੌੜੇ ਕਿਉਂ ਸੀ? ਗੋਲੀਆਂ ਚੱਲਦੀਆਂ 'ਚ ਤੁਹਾਨੂੰ ਲੰਮੇ ਪੈ ਜਾਣਾ ਚਾਹੀਦਾ ਸੀ। ਅਸੀਂ ਕਿਹਾ, ਤੁਸੀਂ ਕਿਹੜਾ ਸਾਨੂੰ ਦੱਸਿਆ ਸੀ ਕਿ ਅੱਗੇ ਗੋਲੀਆਂ ਚੱਲਣੀਆਂ? ਤੁਸੀਂ ਤਾਂ ਕਹਿੰਦੇ ਸੀ ਸਾਡੀ ਮੋਰਾਕੋ ਮਿਲਟਰੀ ਨਾਲ ਸੈਟਿੰਗ ਆ। ਡੌਂਕਰ ਕਹਿੰਦਾ, ਸਾਡੀ ਸੰਗੀਰ ਮਦੀਰ ਨਾਲ ਸੈਟਿੰਗ ਆ, ਪਰ ਲੱਗਦਾ ਉੱਥੇ ਕਬੀਰ ਕਦੀਰ ਆ ਗਿਆ, ਜਿਸ ਕਰਕੇ ਗੋਲੀਆਂ ਚੱਲੀਆਂ। ਸਾਨੂੰ ਨਹੀਂ ਸੀ ਪਤਾ ਕਬੀਰ ਮਧੀਰ ਤੇ ਸਗੀਰ ਮਧੀਰ ਕੌਣ ਸਨ, ਪਰ ਅਸੀਂ ਡੌਂਕਰਾਂ ਦੀ ਹਰ ਗੱਲ ਤੇ ਯਕੀਨ ਕਰਨ ਲਈ ਮਜਬੂਰ ਸਾਂ। ਇਹ ਡੌਂਕਰ ਇੱਕ ਦਿਨ ਵਿੱਚ ਭਾਵੇਂ ਪੰਜ ਟਾਈਮ ਨਮਾਜ਼ ਪੜ੍ਹਦੇ ਸੀ, ਪਰ ਇੱਕ ਦਿਨ ਵਿੱਚ ਸੌ ਵਾਰ ਝੂਠ ਬੋਲਦੇ ਸੀ। ਸਾਨੂੰ ਕਦੇ ਵੀ ਕੋਈ ਵੀ ਗੱਲ ਸੱਚ ਨਹੀਂ ਸੀ ਦੱਸਦੇ, ਸਗੋਂ ਜਿਹੜੀ ਵੀ ਗੱਲ ਦੱਸਦੇ ਉਸ ਦੇ ਉਲਟ ਹੀ ਹੁੰਦਾ। ਹੁਣ ਅਸੀਂ ਸਾਢੇ ਤਿੰਨ ਵਜੇ ਤੜਕੇ ਆਪਣੀਆਂ ਗੱਡੀਆਂ ਕੋਲ ਪਹੁੰਚ ਗਏ। ਸਾਡੇ ਸਾਰਿਆਂ ਦੇ ਸਰੀਰ ਥੱਕੇ ਹੋਏ ਪਏ ਸੀ। ਤੁਰਨ ਨੂੰ ਦਿਲ ਨਹੀਂ ਸੀ ਕਰਦਾ, ਪਰ ਫਿਰ ਵੀ ਸੱਚੇ ਪਾਤਸ਼ਾਹ ਦੀ ਸਾਡੇ ਤੇ ਕਿਰਪਾ ਸੀ। ਵਾਹਿਗੁਰੂ ਸਾਡੇ ਅੰਗ ਸੰਗ ਸੀ। ਸਾਨੂੰ ਫਿਰ ਡੌਂਕਰਾਂ ਨੇ ਗੱਡੀਆਂ ਵਿੱਚ ਬਿਠਾ ਲਿਆ। ਇਹ ਸਿਲਸਿਲਾ ਚੱਲਦਾ ਰਿਹਾ। ਭੁੱਖਿਆਂ ਤੇ ਪਿਆਸਿਆਂ ਨੂੰ ਅੱਜ ਸਾਨੂੰ ਸਤਾਈਵਾਂ ਦਿਨ ਹੋ ਗਿਆ। ਦਸ ਵਾਰ ਮੋਰਾਕੋ ਦੇ ਬਾਰਡਰ ਤੇ ਜਾਣ ਲਈ ਡੌਂਕਰ ਸਾਨੂੰ ਡੌਂਕੀ ਮਾਰਨਗੇ। ਸਤਾਈ ਦਿਨਾਂ ਵਿੱਚ ਕਿਸੇ ਨੇ ਕਦੇ ਵੀ ਬਰੱਸ਼ ਨਹੀਂ ਕੀਤਾ, ਨਾ ਹੀ ਪਾਣੀ ਨਾਲ ਮੂੰਹ ਧੋਤਾ, ਨਾ ਹੀ ਕਿਸੇ ਨੇ ਕੁਰਲੀ ਕੀਤੀ। ਬਸ ਭੁੱਖੇ ਢਿੱਡ ਗੱਡੀਆਂ ਵਿੱਚ ਬੈਠ ਜਾਂਦੇ। ਇੱਕ ਦਿਨ ਅਸੀਂ ਬਾਰਡਰ ਤੋਂ ਚਾਰ ਵਜੇ ਗੱਡੀਆਂ ਵਿੱਚ ਬੈਠੇ ਤੇ ਦੁਪਹਿਰ ਨੂੰ ਕੜਾਕੇ ਦੀ ਧੁੱਪ ਵਿੱਚ ਉਹਨਾਂ ਸਾਨੂੰ ਦੋ ਵਜੇ ਇੱਕ ਕਿੱਕਰ ਦੇ ਕੋਲ ਉਤਾਰ ਦਿੱਤਾ। ਹੁਣ ਅਸੀਂ ਅੱਕ ਗਏ ਸੀ। ਅਸੀਂ ਸਾਰਿਆਂ ਨੇ ਮਿਲ ਕੇ ਸਲਾਹ ਕੀਤੀ ਕਿ ਅੱਜ ਤੋਂ ਬਾਅਦ ਅਸੀਂ ਕਦੇ ਵੀ ਡੌਂਕਰਾਂ ਨਾਲ ਮੋਰਾਕੋ ਦੇ ਬਾਰਡਰ ਤੇ ਡੌਂਕੀ ਲਾਉਣ ਨਹੀਂ ਜਾਣਾ, ਭਾਵੇਂ ਸਾਨੂੰ ਗਾਲਾਂ ਕੱਢਣ ਤੇ ਭਾਵੇਂ ਕੁੱਟਣ। ਅਸੀਂ ਕੀਤੇ ਫੈਸਲੇ ਮੁਤਾਬਿਕ ਬਾਰਡਰ ਵੱਲ ਜਾਣ ਤੋਂ ਨਾਂਹ ਕਰ ਦਿੱਤੀ। ਡੌਂਕਰ ਸਾਨੂੰ ਰੇਤ ਵਿੱਚ ਕਿੱਕਰ ਕੋਲ ਛੱਡ ਕੇ ਜਾਣ ਹੀ ਲੱਗੇ ਸੀ ਕਿ ਡੌਂਕਰਾਂ ਦੇ ਇੰਟਰਨੈਸ਼ਨਲ ਵਾਇਰਲੈਸ ਸੈੱਟ ਤੇ ਸਾਡੇ ਮਾਲੀ ਦੇਸ਼ ਵਾਲੇ ਏਜੰਟ ਅਜੇ ਤੇ ਰਾਜੇਸ਼ ਦਾ ਫੋਨ ਆ ਗਿਆ। ਜਦ ਮੈਂ ਫੋਨ ਫੜਿਆ, ਰਾਜੇਸ਼ ਏਜੰਟ ਮੈਨੂੰ ਪੁੱਛਣ ਲੱਗਾ, ਕੀ ਹੋ ਗਿਆ? ਤੁਸੀਂ ਤਾਂ ਅੱਜ ਬਾਰਡਰ ਪਾਰ ਕਰਨ ਜਾਣਾ ਸੀ।
ਮੈਂ ਸਾਰੇ ਮੁੰਡਿਆਂ ਦੇ ਸਾਹਮਣੇ ਰੋਂਦੀ ਰੋਂਦੀ ਨੇ ਗਾਲਾਂ ਕੱਢਦੀ ਉਸ ਨੂੰ ਕਿਹਾ, ਤੂੰ ਤਾਂ ਕਹਿੰਦਾ ਸੀ ਏਸੀ ਗੱਡੀਆਂ ਵਿੱਚ ਜਾਣਾ ਤੇ ਬਾਰਡਰ ਤੇ ਫੌਜੀਆਂ ਨਾਲ ਸਾਡੀ ਸੈਟਿੰਗ ਆ, ਪਰ ਸਾਡੇ ਬਾਰਡਰ ਪਾਰ ਕਰਨ ਲੱਗਿਆਂ ਫੌਜੀਆਂ ਨੇ ਸਤਾਰਾਂ ਅਠਾਰਾਂ ਗੋਲੀਆਂ ਚਲਾਈਆਂ, ਅਸੀਂ ਦੌੜ ਕੇ ਮਸੀਂ ਬਚੇ। ਅਸੀਂ ਅੱਜ ਤੋਂ ਬਾਅਦ ਕਦੇ ਬਾਰਡਰ ਤੇ ਨਹੀਂ ਜਾਣਾ। ਸਾਡੇ ਕੋਲੋਂ ਭਾਵੇਂ ਸਾਰੇ ਪੈਸੇ ਲੈ ਲਓ, ਪਰ ਸਾਨੂੰ ਆਪਣੇ ਪੰਜਾਬ ਵਾਪਸ ਭੇਜ ਦਿਓ। ਰਾਜੇਸ਼ ਏਜੰਟ ਚੁੱਪ ਕਰਕੇ ਸੁਣਦਾ ਰਿਹਾ। ਫਿਰ ਠਰਮੇ ਜਿਹੇ ਨਾਲ ਕਹਿਣ ਲੱਗਾ, ਤੁਸੀਂ ਫਿਕਰ ਨਾ ਕਰੋ, ਅਸੀਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਤੁਹਾਡੇ ਤੋਂ ਬਾਅਦ ਮਾਲੀ ਦੇਸ਼ ਤੋਂ ਅਸੀਂ ਸੈਂਤੀ ਮੁੰਡੇ ਹੋਰ ਭੇਜੇ ਸੀ। ਉਹ ਕੱਲ੍ਹ ਮੋਰਾਕੋ ਦਾ ਬਾਰਡਰ ਪਾਰ ਕਰਕੇ ਸਪੇਨ ਚਲੇ ਗਏ ਨੇ। ਪਤਾ ਨਹੀਂ ਤੁਹਾਡੀ ਕਿਸਮਤ ਮਾੜੀ ਆ, ਤੁਹਾਡੇ ਤੋਂ ਬਾਅਦ ਵਿੱਚ ਸੈਂਤੀ ਮੁੰਡੇ ਬਾਰਡਰ ਪਾਰ ਕਰ ਗਏ। ਤੁਸੀਂ ਦੋ ਦਿਨ ਹੋਰ ਠਹਿਰੋ, ਅਸੀਂ ਉਹਨਾਂ ਡੌਂਕਰਾਂ ਨੂੰ ਕਹਿੰਦੇ ਆ ਕਿ ਸਾਡੇ ਹੋਰ ਸੈਂਤੀ ਮੁੰਡਿਆਂ ਨੂੰ ਬਾਰਡਰ ਪਾਰ ਕਰਵਾ ਦਿਓ। ਅਸੀਂ ਹੈਰਾਨ ਸਾਂ ਕਿ ਇਹਨਾਂ ਨੇ ਤਾਂ ਸਤਾਈ ਦਿਨਾਂ ਵਿੱਚ ਸਾਡੇ ਪੰਜ ਵਾਰ ਡੌਂਕਰ ਬਦਲੇ ਨੇ। ਫਿਰ ਵੀ ਉਸ ਏਜੰਟ ਦੀਆਂ ਮਿੱਠੀਆਂ ਤੇ ਪੋਲੀਆਂ-ਪੋਲੀਆਂ ਗੱਲਾਂ ਨੇ ਮੋਰਾਕੋ ਦੇ ਬਾਰਡਰ ਤੇ ਜਾਣ ਲਈ ਸਾਡਾ ਫਿਰ ਯਕੀਨ ਬਣਾ ਦਿੱਤਾ। ਹੁਣ ਸਾਨੂੰ ਮਾਲੀ ਦੇਸ਼ ਵਾਲੇ ਏਜੰਟ ਅਜੇ ਤੇ ਰਾਜੇਸ਼ ਨੇ ਇੱਕ ਵਾਰ ਫਿਰ ਪੂਰਾ ਯਕੀਨ ਦਿਵਾ ਦਿੱਤਾ ਕਿ ਤੁਸੀਂ ਹੁਣ ਬਾਰਡਰ ਜ਼ਰੂਰ ਪਾਰ ਕਰੋਗੇ। ਉਹਨਾਂ ਦੀ ਦਲੀਲ ਸੀ ਕਿ ਮੋਰਾਕੋ ਬਾਰਡਰ ਤੇ ਮਿਲਟਰੀ ਵਾਲੇ ਮੁਸਲਮਾਨ ਹਨ ਤੇ ਉਹਨਾਂ ਨੇ ਰੋਜ਼ੇ ਰੱਖੇ ਹਨ। ਉਹ ਯਕੀਨ ਨਾਲ ਕਹਿੰਦੇ ਸਨ ਕਿ ਅਸੀਂ ਰਾਤ ਨੂੰ ਤੁਹਾਨੂੰ ਬਾਰਡਰ ਪਰ ਪਾਰ ਕਰਵਾ ਦੇਣਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਸਖਤਾਈ ਘੱਟ ਹੁੰਦੀ ਆ। ਸਾਡਾ ਬਾਰਡਰ ਪਾਰ ਕਰਨ ਦਾ ਸੰਘਰਸ਼ ਫਿਰ ਸ਼ੁਰੂ ਹੋ ਗਿਆ। ਅਸੀਂ ਕੱਲ੍ਹ ਗਿਆਰਾਂ ਵਾਰ ਮੋਰਾਕੋ ਦੇ ਬਾਰਡਰ ਤੇ ਗਏ। ਗਿਆਰ੍ਹਵੀਂ ਵਾਰ ਡੌਂਕਰ ਸਾਨੂੰ ਰਾਤ ਨੂੰ ਦੋ ਗੱਡੀਆਂ ਵਿੱਚ ਲੈ ਕੇ ਬਾਰਡਰ ਵੱਲ ਚੱਲ ਪਏ। ਜਿਸ ਗੱਡੀ ਵਿੱਚ ਮੈਂ ਸੀ, ਉਸ ਗੱਡੀ ਵਿੱਚ ਵੀਹ ਮੁੰਡੇ ਤੇ ਦੂਸਰੀ ਵਿੱਚ ਸਤਾਰਾਂ ਮੁੰਡੇ ਬੈਠੇ ਸੀ। ਅਸੀਂ ਵੀਹ ਮੁੰਡੇ ਬਾਰਡਰ ਤੋਂ ਅਜੇ ਵੀਹ ਪੱਚੀ ਕਿਲੋਮੀਟਰ ਦੂਰ ਸੀ ਜਦੋਂ ਸਾਡੀ ਗੱਡੀ ਰੇਤ ਵਿੱਚ ਫਸ ਗਈ। ਦੂਸਰੀ ਗੱਡੀ ਅੱਗੇ ਲੰਘ ਗਈ ਤੇ ਅਖੀਰ ਸਾਨੂੰ ਦਿਸਣੋਂ ਵੀ ਬੰਦ ਹੋ ਗਈ। ਅਸੀਂ ਦੋ ਘੰਟੇ ਫਸੀ ਹੋਈ ਆਪਣੀ ਗੱਡੀ ਨੂੰ ਕੱਢਦੇ ਰਹੇ, ਪਰ ਗੱਡੀ ਨਹੀਂ ਨਿਕਲੀ। ਰਾਤ ਦੇ ਬਾਰਾਂ ਵੱਜ ਗਏ। ਸਾਨੂੰ ਡੌਂਕਰ ਕਹਿੰਦੇ, ਤੁਸੀਂ ਸੌਣਾ ਨਹੀਂ, ਬੋਲਚਿਆਂ ਨਾਲ ਗੱਡੀ ਦੇ ਟਾਇਰਾਂ ਥੱਲੋਂ ਰੇਤਾ ਕੱਢੋ। ਸਾਨੂੰ ਰੇਤੇ ਵਿੱਚੋਂ ਗੱਡੀ ਕੱਢਦਿਆਂ ਨੂੰ ਤੜਕੇ ਦੇ ਪੰਜ ਵੱਜ ਗਏ। ਅਖੀਰ ਮਸਾਂ ਹੀ ਗੱਡੀ ਨਿਕਲੀ, ਪਰ ਹੁਣ ਤੱਕ ਸਾਡੀ ਸਾਰਿਆਂ ਦੀ ਬੱਸ ਹੋ ਗਈ ਸੀ। ਨੀਂਦ ਵੀ ਬਹੁਤ ਆ ਰਹੀ ਸੀ। ਅਸੀਂ ਘਬਰਾਏ ਵੀ ਬਹੁਤ ਹੋਏ ਸੀ ਕਿ ਸਾਡੇ ਬਾਕੀ ਵੀਹ ਕਿੱਥੇ ਗਏ, ਪਰ ਡੌਂਕਰਾਂ ਨੇ ਕੋਈ ਫਿਕਰ ਨਹੀਂ ਸੀ ਜਾਪਦਾ। ਉਹ ਸਾਨੂੰ ਕਹਿੰਦੇ, ਸਾਹਮਣੇ ਦੋ ਤਿੰਨ ਕਿਲੋਮੀਟਰ ਤੇ ਪਹਾੜ ਆ, ਤੁਸੀਂ ਉੱਥੇ ਜਾ ਕੇ ਬੈਠ ਜਾਓ, ਅਸੀਂ ਦੂਜੀ ਗੱਡੀ ਨੂੰ ਵੇਖ ਕੇ ਆਉਂਦੇ ਹਾਂ। ਸਾਨੂੰ ਤਸੱਲੀ ਹੋ ਗਈ। ਹੁਣ ਅਸੀਂ ਪਹਾੜ ਤੇ ਜਾ ਕੇ ਬੈਠ ਕੇ ਉਡੀਕ ਕਰਨ ਲੱਗੇ। ਅਗਲੇ ਦਿਨ ਸਾਡੇ ਵਾਲੀ ਗੱਡੀ ਹੀ ਸਵੇਰੇ ਉਹਨਾਂ ਸਤਾਰਾਂ ਬੰਦਿਆਂ ਨੂੰ ਲੈ ਕੇ ਸਵੇਰ ਦਸ ਵਜੇ ਸਾਡੇ ਕੋਲ ਪਹੁੰਚ ਗਈ। ਅਸੀਂ ਸਾਰੇ ਖੁਸ਼ ਹੋ ਗਏ। ਉਹਨਾਂ ਨੂੰ ਮਿਲਣ ਪਿੱਛੋਂ ਬੈਠ ਜਾਣ ਤੇ ਅਸੀਂ ਪੁੱਛਿਆ, ਤੁਸੀਂ ਕਿੱਥੇ ਬੈਠੇ ਗਏ?
ਉਹਨਾਂ ਦੱਸਿਆ, ਕੱਲ੍ਹ ਸ਼ਾਮ ਨੂੰ ਪੰਜ ਵਜੇ ਸਾਡੀ ਗੱਡੀ ਪੈਂਚਰ ਹੋ ਗਈ। ਜਦੋਂ ਅਸੀਂ ਪੈਂਚਰ ਲਾਉਣ ਲੱਗੇ, ਇੱਕ ਹੈਲੀਕਾਪਟਰ ਘੁੰਮ ਰਿਹਾ ਸੀ। ਸਾਡੇ ਡੋਂਕਰ ਕਹਿੰਦੇ, ਤੁਸੀਂ ਸਾਰੇ ਲੰਮੇ ਪੈ ਜਾਓ। ਅਸੀਂ ਦੋ ਘੰਟੇ ਢਿੱਡ ਭਾਰ ਲੰਮੇ ਪਏ ਰਹੇ। ਡੋਂਕਰਾਂ ਨੇ ਗਰਮੀ ਹੋਣ ਦੇ ਬਾਵਜੂਦ ਸਾਨੂੰ ਕੰਬਲਾਂ ਨਾਲ ਲੁਕੋ ਦਿੱਤਾ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।